ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਏ ਦਿਨ ਹੀ ਮਹਿਲਾਵਾਂ ਤੇ ਤਸ਼ੱਦਦ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ। ਤਾਜ਼ਾ ਮਾਮਲਾ ਬਠਿੰਡਾ ਜ਼ਿਲ੍ਹੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਹਿਲਾ ਜਿਸ ਦਾ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਬਾਅਦ ਹੁਣ ਪੇਕਾ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਸਹੁਰਿਆਂ ਤੇ ਪਤੀ ਦੇ ਵੱਲੋਂ ਰਲ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਗਲੇ ਤੇ ਗਲਾ ਘੋਟਣ ਦੇ ਨਿਸ਼ਾਨ ਨੇ। ਜਦ ਪਰਿਵਾਰ ਪਹੁੰਚਿਆ ਤਾਂ ਜਿਹੜੀ ਉਹ ਮਹਿਲਾ ਉਸ ਦੀ ਮੌਤ ਹੋ ਚੁੱਕੀ ਸੀ। ਪੇਕਾ ਪਰਿਵਾਰ ਇੱਥੇ ਇਨਸਾਫ ਦੀ ਮੰਗ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਸਹੁਰਾ ਪਰਿਵਾਰ ਤੇ ਪਤੀ ਦੇ ਵੱਲੋਂ ਰਲ ਕੇ ਇਸ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਗਲੇ ਤੇ ਗਲਾ ਘੋਟਣ ਦੇ ਨਿਸ਼ਾਨ ਮਿਲੇ ਨੇ, ਇਸ ਦੇ ਨਾਲ ਹੀ ਜੀਭ ਬਾਹਰ ਨੂੰ ਆਈ ਹੋਈ ਸੀ, ਜਿਸ ਦੇ ਚੱਲਦਿਆਂ ਕਿ ਉਹਨਾਂ ਸ਼ੱਕ ਜ਼ਾਹਰ ਕੀਤਾ ਹੈ ਕਿ ਇਸ ਮਹਿਲਾ ਦਾ ਕਤਲ ਕੀਤਾ ਗਿਆ। ਹਾਲਾਂਕਿ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਆਖਰ ਇਸ ਬਾਬਤ ਪਰਿਵਾਰ ਵਾਲਿਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅੱਛਾ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਅਵਤਾਰ ਸਿੰਘ ਜੀ?
ਅਵਤਾਰ ਸਿੰਘ ਨਾਂ ਜੀ। ਪਿੰਡ ਉਸਲਾ ਜੀ ਸਾਡਾ। ਮਾਮਲਾ ਜੀ, ਗੁੱਡੀ ਇਹ ਵਿਆਹੀ ਸੀ ਕੱਲ, ਇਹ ਗੁੱਡੀ ਉੱਥੇ ਪੇਕੇ ਘਰ ਤੋਂ ਇੱਥੇ ਆਈ ਹੈ ਜੀ ਆਨੰਦਗੜ੍ਹ ਆਪਦੇ ਸਹੁਰੇ ਘਰ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਇਹ ਗੁੱਡੀ ਨੂੰ ਵਿਆਹੀ ਨੂੰ ਜੀ ਬੱਚੇ ਵਿਆਹੇ ਆ, ਗੁੱਡੀ ਬਾਹਰਲੇ ਮੁਲਕ ਗਈ ਹੈ ਇਹਦੀ ਜੀ।
ਫਿਰ ਕੀ ਹੋਇਆ ਹੁਣ, ਕੀ ਹੋਇਆ?
ਹਾਂ, ਹੁਣ ਕੁੜੀ ਇਹਦੇ ਉਹਦਾ ਗਲਾ ਦਬਾ ਕੇ ਕੁੱਟਿਆ ਗਿਆ ਜੀ।
ਕੀ ਲੱਗਦਾ ਤੁਹਾਨੂੰ, ਕਿਸ ਨੇ ਮਾਰਿਆ ਹੋ ਸਕਦਾ?
ਸਾਨੂੰ ਤਾਂ ਇਹੀ ਲੱਗਦਾ ਵੀ ਮੌਤ ਕਰੀ ਗਈ ਜੀ ਉਹਦੀ ਗਲਾ ਦਬਾ ਕੇ। ਜਦੋਂ ਅਸੀਂ ਦੇਖੀ ਤਾਂ ਉਹ ਫਰਿੱਜ 'ਚ ਲੱਗੀ ਪਈ ਸੀ, ਚੱਕ ਕੇ ਢੱਕਣ ਅਸੀਂ ਵੇਖਿਆ ਤਾਂ ਸਾਰਾ ਗਲਾ ਦੱਬਿਆ ਪਿਆ ਜੀ, ਜੀਭ ਬਾਹਰ ਆਈ ਪਈ ਹੈ। ਤੇ ਜਦੋਂ ਘਰ ਵਾਲਾ ਹਾਜ਼ਰ ਸੀ ਜੀ, ਨਾਲ ਘਰੇ ਸੀ।
ਇਹਦੀ ਘਰ ਵਾਲਾ ਕਿੱਥੇ ਸੀ ਉਸ ਟਾਈਮ? ਨਹੀਂ, ਰਾਤ ਜਦੋਂ ਇਹ ਹੋਇਆ ਮਾਮਲਾ ਉਦੋਂ
ਉਹ ਘਰੇ ਸੀ ਜੀ, ਉਹ ਘਰੇ ਬਿਲਕੁਲ ਘਰੇ ਸੀਗਾ ਜੀ।
ਕਿਹਨੇ ਮਾਰਿਆ ਲੱਗਦਾ ਤੁਹਾਨੂੰ, ਕੀ ਲੱਗਦਾ?
ਸਾਨੂੰ ਤਾਂ ਵੀ ਬੁੱਢੇ ਦਾ ਤੇ ਉਹ ਇਹ ਗੁੱਡੀ ਦੇ ਘਰ ਵਾਲੇ ਦਾ ਹੀ ਹੈ।
ਗੁਰਵਿੰਦਰ ਕੌਰ।
ਰਵਿੰਦਰ, ਕੀ ਹੋਇਆ ਬੇਟੀ ਦੇ ਨਾਲ, ਕੁੜੀ ਦੇ ਨਾਲ ਕੀ ਹੋਇਆ, ਕੀ ਘਟਨਾ ਹੋਈ?
ਬੇਟੀ ਵੀਰੇ ਪਰਸੋਂ ਮੇਰੇ ਕੋਲੋਂ ਗਈ ਹੈ ਬਈ ਉਹ। ਮੇਰੇ ਕੋਲ ਤੜਕੇ ਸੁਬਹ ਹੀ ਬਾਗੀ, ਕਹਿੰਦੀ ਮੈਂ ਜਾਨੀ ਐ, ਜਾਂਦੀ ਜਾਂਦੀ ਚੱਲ ਪਿੰਡ ਬਾਗੀ। ਪਿੰਡੋਂ ਕੱਲ ਉਹ 6 ਵਜੇ ਚੜ ਗਈ, 9 ਵਜੇ ਵੀਰੇ ਉਹ ਘਰੇ ਆ ਗਈ। ਆ ਕੇ ਮੈਨੂੰ 9 ਵਜੇ ਫੋਨ ਕਰਿਆ, ਕਹਿੰਦੀ ਮੈਂ ਪਿੰਡੋਂ ਆ ਗਈ। ਮੈਨੂੰ ਕਹਿੰਦੀ ਮੇਰੇ ਨਾਲ ਲੜੀ ਜਾਂਦਾ
ਕੌਣ ਲੜਦਾ ਸੀ?
ਉਹਦੇ ਘਰਾਂ ਵਾਲਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ। ਮੈਂ ਕਿਹਾ ਫਿਰ ਕਹਿੰਦੀ ਫਿਰ ਮੈਨੂੰ ਲਾ ਲਿਆ ਘੰਟੇ ਬਾਅਦ, ਕਹਿੰਦੀ ਮੈਨੂੰ ਲੜੀ ਜਾਂਦਾ, ਨਾ ਮੈਂ ਚਾਹ ਪੀਤੀ ਨਾ ਮੈਂ ਰੋਟੀ ਖਾਧੀ, ਮੈਂ ਕੁਛ ਨਹੀਂ ਕਰਿਆ ਕਹਿੰਦੀ। ਮੈਂ ਕਿਹਾ ਚੱਲ ਠੀਕ ਹੈ। ਰਾਤ ਨੂੰ ਮੈਨੂੰ ਵੀਰੇ ਉਹਨੇ ਫੇਰ 9 ਵਜੇ ਫੋਨ ਲਾ ਲਿਆ। 9 ਵਜੇ ਫੋਨ ਲਾ ਕੇ ਕਹਿੰਦੀ ਨਾ ਮੈਨੂੰ ਚਾਹ ਨਾ ਮੈਨੂੰ ਪਾਣੀ, ਮੈਨੂੰ ਡਰ ਅੱਜ ਕੋਈ ਗੱਲ ਦਾ, ਮੈਨੂੰ ਡਰ ਲੱਗਦਾ ਕਹਿੰਦੀ। ਮੈਂ ਉਹਨੂੰ ਮੋੜ ਕੇ ਆਖਿਆ, ਮੈਂ ਕਿਹਾ ਵੀ ਤੂੰ ਬਾਹਰ ਫੇੜ ਕੇ ਪੈ ਜੀ, ਜੇ ਤੈਨੂੰ ਕਾਸੇ ਦਾ ਡਰ ਆ। ਕਹਿੰਦੀ ਕਰੀ ਗਈ ਮੇਰੇ ਕੋਲ ਦੁੱਖ ਦੀ ਸੁੱਖ ਦੀ, ਮੇਰੇ ਨਾਲ ਐਂ ਕਰਿਆ, ਮੇਰੇ ਨਾਲ ਐਂ ਕਰਿਆ, ਮੇਰੇ ਨਾਲ ਐਂ ਕਰਿਆ। ਇਹ ਮੇਰੀ ਭੈਣ ਗਲ ਘੋਟ ਕੇ ਮਾਰੀ ਹੈ ਜੀ।
ਕਿੰਨੀ ਕੁ ਦੇਰ ਗੱਲ ਹੋਈ ਹੈ ਤੁਹਾਡੇ?
ਹੈ ਮੇਰੇ 1 ਘੰਟਾ ਗੱਲ ਹੋਈ ਮੇਰੀ ਭੈਣ ਨਾਲ ਵੀਰੇ, 9 ਵਜੇ ਤੋਂ ਲੈ ਕੇ ਮੇਰੀ 10 ਵਜੇ ਤੱਕ ਮੇਰੀ ਭੈਣ ਨਾਲ ਗੱਲ ਹੋਈ ਹੈ। ਤੜਕੇ ਮੈਨੂੰ 5 ਵਜੇ ਸਹੀ ਮੇਰੇ ਕੋਲੇ ਫੋਨ ਆ ਗਿਆ, ਮਾੜਾ ਮਾੜਾ ਵਿੱਚ ਪਾਸੇ ਕਹਿੰਦਾ ਮੇਰੀ ਸਾਲੀ ਬੋਲੂਗੀ। ਉਹਨਾਂ ਦੇ ਜਿਹੜਾ ਘਰੇ ਕੰਮਕਾਰ ਕਰਦਾ ਸੀ ਉਹਨੂੰ ਕਹਿੰਦਾ ਵੀ ਤੂੰ ਕਹਿ ਦੇ, ਕਹਿੰਦਾ ਵੀ ਤੇਰੀ ਭੈਣ ਦਵਿੰਦਰ ਕੌਰ ਆ। ਮੈਂ ਕਿਹਾ ਹਾਂ ਵੀ ਮੇਰੀ ਭੈਣ ਦਵਿੰਦਰ। ਕਹਿੰਦਾ ਵੀ ਭਾਈ ਉਹਨੂੰ ਅਟੈਕ ਹੋ ਗਿਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸਰ?
ਮੈਨੂੰ ਤੜਕੇ 5 ਵਜੇ ਦੱਸਤਾ ਸੀ ਜੀ।
ਕੀ ਲੱਗਦਾ ਹੈ, ਕਿਉਂ ਮਾਰੀ ਲੱਗਦੀ ਹੈ? ਕਾਰਨ ਕੀ ਹੈ? ਪਹਿਲਾਂ ਵੀ ਕਲੇਸ਼ ਰਹਿੰਦਾ ਸੀ?
ਕਲੇਸ਼ ਤਾਂ ਜੀ ਰਹਿੰਦੇ ਸੀ ਪਹਿਲਾਂ ਵੀ ਸਦੋਂ, ਨਾਲੇ ਉਹਦਾ ਮੁੰਡਾ, ਉਹਦੀ ਨੂੰਹ, ਉਹਦੀ ਸੱਸ, ਉਹਦਾ ਸਹੁਰਾ। ਮੇਰੀ ਭੈਣ ਦਾ ਤਾਂ ਜੁਗੜਿਆਂ ਦਾ ਕਲੇਸ਼ ਹੀ ਸੀ। ਮੇਰੀ ਭੈਣ ਨੇ ਤਾਂ ਨਾ ਵਿੱਚੇ ਜਿੱਦਾਂ ਦੀ ਆਈ ਸੀ, ਮੇਰੀ ਭੈਣ ਨੂੰ ਇੱਕ ਦਿਨ ਹੀ ਉਸ ਨਾਲ ਸੁੱਖ ਇੱਥੇ ਉਹ ਆਨੰਦਗੜ੍ਹ ਸੁੱਖ ਦਾ ਕੱਟਿਆ ਇੱਕ ਦਿਨ ਵੀ ਮੇਰੀ ਭੈਣ।
ਕਿੰਨੇ ਬੱਚੇ ਆ ਜੀ ਇਹਨਾਂ ਕੋਲੇ?
ਇਹਨਾਂ ਕੋਲੇ ਦੋ ਬੱਚੇ ਆ, ਗੁੜੀਆ ਗਈ ਹੋਈ ਹੈ ਬਈ ਬਾਹਰ ਤੇ ਵਿੱਚੇ ਬੇਟੇ ਦੀ ਰਹੇ ਆ ਵੀਰੇ ਵਿੱਚੇ।
ਮੁੰਡਾ ਵਿਆਹਿਆ ਵਾ?
ਹਾਂ, ਮੁੰਡਾ ਵਿਆਹ, ਵਿੱਚੇ ਨੂੰਹ ਦੀ ਹੈ, ਵਿੱਚੇ ਉਹਦੇ ਸੱਸ ਸਹੁਰੇ ਦੀ ਹੈ ਮੇਰੀ ਭੈਣ ਦੇ ਦੀ। ਸਾਰਿਆਂ ਦੇ ਨਾਲ ਰਾਇ ਲੈ ਕੇ ਮੇਰੀ ਭੈਣ ਦਾ ਗਲ ਘੋਟ ਕੇ ਮੇਰੀ ਭੈਣ ਦੀ ਮੌਤ ਕਰੀ ਹੈ। ਕੋਈ ਮੇਰੀ ਭੈਣ ਨੂੰ ਅਟੈਕ ਨਹੀਂ ਹੋ। ਸਾਡੀ ਤਾਂ ਇਹੀ ਬੇਨਤੀ ਹੈ, ਇਹ ਮੈਂ ਸਾਡੀ ਭੈਣ ਮਾਰੀ ਹੈ। ਸਾਡੀਆਂ ਭੂਪਾਂ ਨਿਕਲਦੀਆਂ, ਅਸੀਂ ਆਨੰਦਗੜ੍ਹ ਨੀਵਾ ਕਰਦਾ ਭੈਣ ਵੀ ਜੇ ਆਦੀ ਵੀ।
ਪਹਿਲਾਂ ਮੇਰੇ ਪਿਤਾ ਜੀ ਅਸੀਂ ਜੀ ਇਹ ਹਫ਼ਤਾ ਪਹਿਲਾਂ ਕਹਿੰਦੇ ਸੀ ਮੈਂ ਸਪਰੇਅ ਪਿਆਉਣਾ, ਸਪਰੇਅ ਪਿਆਉਂਗਾ ਤੈਨੂੰ ਮਾਰੂੰਗਾ। ਉਹਨਾਂ ਨੇ ਫੋਨ ਕਰਿਆ, ਕਹਿੰਦੀ ਮੈਨੂੰ ਐ ਕਹਿੰਦਾ ਵੀ ਸਪਰੇਅ ਪਿਆ ਕੇ ਮਾਰੂੰਗਾ। ਸਾਨੂੰ ਪਤਾ ਸੀ, ਸਾਨੂੰ ਕਹਿੰਦੀ ਸੀ ਹੁੰਦੀ ਸੀ ਵੀ ਮੈਨੂੰ ਐ ਕਹਿੰਦਾ ਵੀ ਮੈਂ ਸਪਰੇਅ ਪਿਆ ਕੇ ਮਾਰੂੰਗਾ ਤੈਨੂੰ। ਮੈਨੂੰ ਬਹੁਤ ਕੁੱਟ ਮਾਰ ਕਰਦਾ ਪਹਿਲਾਂ ਤੋਂ ਜੀ, ਬਹੁਤ ਕੁੱਟ ਮਾਰ ਕਰਦਾ ਸੀ। ਸਿਰ ਵੀ ਪਾੜਿਆ ਮੇਰਾ ਪਿਓ ਵੀ ਲੈ ਆਉਂਦਾ, ਤੀਜੇ ਕੁ ਦਿਨ ਅਸੀਂ ਲੈ ਆਉਂਦੇ ਜਦੋਂ ਸਿਰ ਪਾੜ ਦਿੰਦਾ। ਬਹੁਤ ਹਰਕਤਾਂ ਕਰਦੇ ਸੀ ਜੀ ਮੇਰੀ ਭੈਣ ਨਾਲ। ਸਾਥੋਂ ਕੋਈ ਬਸ ਇਹਦਾ ਨਾ ਕੰਮ ਇਹਨਾਂ ਤੋਂ ਸੂਤ ਹੀ ਨਾ ਆਇਆ। ਮੇਰੀ ਭੈਣ ਨੇ ਕੈਂਕਰੀ ਗਾਤੀ ਜੀ, 2 ਦਿਨ ਉੱਥੇ, 2 ਦਿਨ ਉੱਥੇ।
ਇਹਦੇ ਇੱਕ ਗੱਲ ਦੱਸੋ ਮਾਤਾ ਜੀ ਵੀ ਇੰਨਾ ਮਤਲਬ ਕਿ ਚੱਲਦਾ ਜੀ, ਕਦੇ ਸਮਝਾਉਣ ਦੀ ਇਹੋ ਜਿਹਾ ਕਿਹੜਾ ਇਸ਼ੂ ਸੀ ਜਿਹਦੇ ਕਰਕੇ ਲੜਾਈ ਹੋਈ?
ਹਾਂਜੀ। ਹਾਂਜੀ ਹਾਂਜੀ। ਇਸ਼ੂ ਜੀ ਬਸ ਇਹਨਾਂ ਦੀ ਨਾ ਆਦਤਾਂ ਸੀ ਇਹਨਾਂ ਦੇ ਪਰਿਵਾਰ ਦੇ ਨਾਲ, ਇਹਨਾਂ ਦੇ ਪਰਿਵਾਰ ਦੀਆਂ ਆਦਤਾਂ ਸੀ, ਸ਼ੁਰੂ ਤੋਂ ਹੀ ਕਰਦੇ ਸੀ ਇਹੋ ਜਿਹਾ, ਬਸ ਕੁੱਟ ਮਾਰ ਸ਼ੁਰੂ ਤੋਂ ਹੀ ਕਰਦੇ ਸੀਗੇ।
ਤੇ ਕੋਈ ਵਜ੍ਹਾ ਤਾਂ ਹੋਊ।
ਨਹੀਂ ਜੀ, ਕੋਈ ਵਜ੍ਹਾ ਨਹੀਂ ਸੀ, ਬਸ ਜਦੋਂ ਕਿਤੇ ਬੋਲਦੇ ਲੜਦੇ ਬਸ ਉਦੋਂ ਜੀ ਮਾਰਨ ਪੈ ਜਾਂਦੇ। ਇਹਨਾਂ ਦੀਆਂ ਆਦਤਾਂ ਸੀ। ਪਹਿਲਾਂ ਵੀ ਕਹਿੰਦਾ ਮੈਂ ਗੋਲੀ ਮਾਰੂ, ਮੈਂ ਇਹਨੂੰ ਮਾਰ ਦੂੰ, ਸ਼ੁਰੂ ਤੋਂ ਐ ਕਹਿੰਦਾ ਆਇਆ।
ਅੱਛਾ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਹੁਸਨਰ ਜੀ।
ਲਖਵਿੰਦਰ ਜੀ, ਕੀ ਮਾਮਲਾ ਹੋਇਆ ਇਹਦਾ ਜੀ?
ਇਹ ਮਾਮਲਾ ਜੀ ਸਵੇਰੇ ਸਾਨੂੰ ਫੋਨ ਆਇਆ ਜੀ ਤੇ ਅਸੀਂ ਕਹਿੰਦੇ ਵੀ ਭੈਣ ਦੀ ਡੈਥ ਹੋ ਗਈ ਜੀ, ਡੈਥ ਹੋ ਗਈ ਜੀ। ਅਸੀਂ ਜਦੋਂ ਆ ਕੇ ਦੇਖਿਆ ਜੀ ਤੇ ਉਦੋਂ ਗੱਲਾਂ ਹੀ ਕੁਛ ਹੋਰ ਸੀ, ਚਿਹਰੇ ਤੇ ਪੂਰੇ ਨਿਸ਼ਾਨ ਸੀਗੇ ਸੱਟ ਮਾਰਦੀ, ਗਲ ਤੇ ਉਹ ਮਾਰਕ ਨਿਸ਼ਾਨ ਬਣੇ ਸੀ ਜਿਵੇਂ ਜੀ ਗਲ ਘੁੱਟ ਕੇ ਕਤਲ ਕੀਤਾ ਗਿਆ ਹੁੰਦਾ ਜੀ। ਤੇ ਆਪਣਾ ਪਿੰਡ ਹੁਸਨਰ ਹੈ ਜੀ ਤੇ ਇਹਨਾਂ ਦੇ ਭੈਣ ਦਾ ਪਿੰਡ ਸੀਗੇ ਆਨੰਦਗੜ੍ਹ ਜੀ।
ਕਿਹੜਾ ਪਿੰਡ ਸੀ ਇਹ? ਨਹੀਂ, ਇਹਨਾਂ ਦਾ ਕਿਹੜਾ ਪਿੰਡ?
ਇਹ ਵਿਚਾਰੇ ਪਹਿਲਾਂ ਵੀ ਘਰੇ ਝਗੜਾ ਚੱਲਦਾ ਸੀਗਾ ਜੀ, ਅਸੀਂ ਨਿਬੇੜ ਕੇ ਜਾਂਦੇ ਹੁੰਦੇ ਸੀ, ਉਦੋਂ ਗੱਲਾਂ ਨਾਰਮਲ ਹੋ ਜਾਂਦੀਆਂ ਸੀਗੀਆਂ ਜੀ। ਤੇ ਅਸੀਂ ਕੰਧ ਕਢਾ ਗਏ ਜੀ, ਰਾਤ ਨੂੰ ਫੇਰ ਮੁੰਡੇ ਨੇ ਕੰਧ ਢਾਤੀ ਜੀ। ਤੇ ਉਦੋਂ ਬਾਅਦ ਭੈਣ ਕਦੇ ਪਿੰਡ ਆ ਜਾਂਦੀ, 4 ਦਿਨ ਇੱਥੇ ਲਾ ਜਾਂਦੀ। ਕੱਲ ਇੱਕ ਆਪਣਾ ਭਤੀਜਾ ਚੜਾ ਕੇ ਗਿਆ ਜੀ ਆਪਣੇ ਹੁਸਨ ਚੌਂਕ ਤੋਂ ਬੱਸ ਤੇ ਜੀ, ਤੇ ਉਹ ਰਾਤ ਨੂੰ 9 ਵਜੇ ਦੂਜੀਆਂ ਭੈਣਾਂ ਨਾਲ ਵੀ ਗੱਲ ਕੀਤੀ ਹੈ ਜੀ ਤੇ ਤੜਕੇ ਇਹਨਾਂ ਨੇ ਫੋਨ ਕਰਤਾ, ਕਹਿੰਦੇ ਮੌਤ ਹੋ ਗਈ ਜੀ।
ਝਗੜਾ ਕਿਹਦੇ ਨਾਲ ਚੱਲਦਾ ਸੀ ਪਹਿਲਾਂ ਦਾ?
ਝਗੜਾ ਹੀ ਘਰੇ ਹੀ ਚੱਲਦਾ ਸੀਗਾ ਜੀ, ਬੇਟੇ ਨਾਲ ਹੀ।
ਕਿਹਦੇ ਨਾਲ? ਕੀ ਲੱਗਦਾ ਵੀ ਕਿਹਨੇ ਮਾਰੇ ਲੱਗਦਾ ਹੈ?
ਇਹ ਸੱਚ ਤਾਂ ਨਜਾਇਜ਼, ਸਾਨੂੰ ਤਾਂ ਸ਼ੱਕ ਆ, ਸਾਨੂੰ ਪਤਾ ਹੀ ਹੈ ਜੀ, ਘਰੇ ਘਰ ਦੇ ਕਿਸੇ ਨੇ ਕੀਤਾ ਜੀ। ਉਹ ਬਾਕੀ ਪੋਸਟਮਾਰਟਮ ਰਿਪੋਰਟ ਜੈਨੂਨ ਆਵੇ, ਅਸੀਂ ਤਾਂ ਇਹੀ ਚਾਹੁੰਦੇ ਆ। ਘਰ ਦੇ ਕਹਿੰਦੇ ਹਾਰਟ ਅਟੈਕ ਆ ਜੀ, ਜਿਹੜਾ ਰਿਪੋਰਟ ਜੈਨੂਨ ਆਵੇ ਬਸ, ਅਸੀਂ ਇਹਨਾਂ ਕੋਈ ਧੱਕਾ ਨਾ ਹੋਵੇ।
ਅਸੀਂ ਵੀ
ਤੁਸੀਂ ਇਹ ਗੱਲ ਦੱਸ ਰਹੇ ਸੀ ਵੀ ਇਹ ਹੁਸਨਰ ਵੀ ਰਹਿੰਦੇ ਤੁਹਾਡੇ ਪਿੰਡ ਵੀ ਰਹਿੰਦੇ ਨੇ।
ਆਹ ਪਿੰਡ ਆ ਜਾਂਦੇ ਸੀ ਜਦੋਂ ਝਗੜਾ।
ਇਹ ਜਿਹੜਾ ਇਨਸੀਡੈਂਟ ਹੋਇਆ ਇਹ ਕਿੱਥੇ ਹੋਇਆ?
ਇਹ ਆਨੰਦਗੜ੍ਹ ਹੋਇਆ ਜੀ।
ਹਾਂਜੀ, ਉਹਦਾ ਪੇਕੇ ਤੇ ਤਾਂ ਆ ਜਾਂਦੀ, ਫਿਰ ਜਦੋਂ ਘਰੇ ਨਹੀਂ ਬਣਦੀ ਜਾਨ ਬਚਾਉਣ ਦੀ ਮਾਰੀ ਜੀ ਹੁਸਨਰ ਲਾ ਜਾਂਦੀ 4 ਦਿਨ ਜੀ, ਫਿਰ ਕਦੇ ਗਿੱਦੜਵੇ ਕਿਰਾਏ ਤੇ ਰਹਿੰਦੀ ਰਹੀ, ਤੇ ਉਹਦਾ ਸਮਾਨ ਬਾਹਰ ਸਿੱਟਤਾ ਜੀ। ਇਸ ਗੱਲਾਂ ਚੱਲ ਰਾਤ ਹੀ ਆਈ ਹੈ ਕੱਲ ਪਿੰਡ।
ਘਰ ਵਾਲਾ 2 ਸਾਲਾਂ ਤੋਂ।
ਇਹ ਕਿੰਨੀ ਦੇਰ ਤੋਂ ਚੱਲਦਾ ਇਹਨਾਂ ਦਾ ਡਿਸਪਿਊਟ?
2 ਸਾਲਾਂ ਦਾ ਚੱਲਦਾ ਜੀ।
ਘਰ ਵਾਲਾ ਇਹਦਾ ਕਿਹਦੇ ਨਾਲ ਰਹਿੰਦਾ ਸੀ? ਮੁੰਡੇ ਨਾਲ ਰਹਿੰਦਾ ਸੀ ਆਪਣੇ?
ਉਹ ਤਾਂ
ਇੱਥੇ ਰਹਿੰਦਾ ਸੀ।
ਘਰੋਂ ਬਾਹਰ ਹੀ ਰਹਿੰਦਾ।
ਉਹਦਾ ਘਰੋਂ ਬਾਹਰ ਹੀ ਸੀਗੀ, ਮੁੰਡੇ ਨਾਲ ਹੀ ਚੱਲਦਾ ਸੀ।
ਅੱਜ ਤੁਹਾਡੇ ਨਾਲ ਵੀ ਹੱਥੋਂ ਪਾਈ ਹੋਇਆ ਜੀ?
ਸਾਡੇ ਨਾਲ ਤਾਂ ਜਦੋਂ ਸਾਡੇ ਸਾਰਿਆਂ ਨਾਲ ਹੱਥੋਂ ਪਾਈ ਹੋਏ ਜੀ,
ਸਾਰੇ ਹੱਥ ਹੋਏ ਜੀ। ਹਾਂ, ਪਿੰਡ ਜਿਹੜੇ ਉਸ ਨਰ ਦੇ ਬੰਦੇ ਆਏ ਸੀ, ਉਹਨਾਂ ਨਾਲ ਹੋਇਆ।
ਕਿਸ ਤਰ੍ਹਾਂ, ਕੀ ਕਾਰਨ?
ਤਾਂ ਧੱਕੇ ਮਾਰੇ ਜੀ।
ਕੀ ਕਾਰਨ, ਕੀ, ਕਿਉਂ?
ਉਹ ਜਦੋਂ ਮੰਨ ਕੇ ਚੱਲੋ ਜੀ ਆਹ ਮੁੰਡਾ ਖੜਾ ਜੀ, ਇਹ ਨਾਲ ਵੈਨ 'ਚ ਬੈਠ ਗਿਆ ਜੀ, ਡੈੱਡ ਬੋਡੀ ਸੀ ਲਿਆਉਣ ਨਹੀਂ ਦਿੰਦੀ, ਤੋਂ ਫਿਰ ਹੱਥੋਂ ਪਾਈ ਕਰਨ ਲੱਗ ਗਏ ਜੀ।
ਵੀ ਡੈੱਡ ਬਾਡੀ ਅਸੀਂ ਸਿਵਲ ਹਸਪਤਾਲ ਲੈ ਕੇ ਆਉਂਦੇ ਸੀਗੇ। ਮੁਲਾਜ਼ਮ ਮੌਜੂਦ ਸੀ,
ਮੁਲਾਜ਼ਮ ਵੀ ਆਂਦੇ ਕਹਿੰਦੇ ਲੈ ਕੇ ਨਹੀਂ ਜਾਣ ਦਿੰਦੇ।
ਕਹਿੰਦੇ ਲੈ ਕੇ ਨਹੀਂ ਜਾਣ ਦਿੰਦੇ।
ਪੁਲਿਸ ਮੁਲਾਜ਼ਮ ਮੌਜੂਦ ਸੀ ਉਸ ਟਾਈਮ।
ਪੁਲਿਸ ਦੀ ਹਾਜ਼ਰੀ 'ਚ ਹੋਇਆ ਸਭ ਕੁਛ?
ਪੁਲਿਸ ਦੀ ਹਾਜ਼ਰੀ 'ਚ ਹੋਏ ਜੀ।
ਹਾਜ਼ਰੀ ਚ ਹੋਇਆ ਪੁਲਿਸ।
ਐਸਆਈ ਚਮਕੌਰ ਸਿੰਘ ਜੀ।
ਚਮਕੌਰ, ਹੋਇਆ ਕੀ ਹੈ ਜਿਹੜਾ ਐਲੀਗੇਸ਼ਨ ਲੱਗੇ ਨੇ ਕਿ ਕੁੜੀ ਦਾ ਮਰਡਰ ਕੀਤਾ ਗਿਆ ਹੈਗਾ, ਕੀ ਮਾਮਲਾ?
ਇਹ ਦਵਿੰਦਰ ਕੌਰ ਹੈ ਜੀ, ਇਹ ਪਤਨੀ ਜਗਜੀਤ ਸਿੰਘ, ਵਾਸੀ ਆਨੰਦਗੜ੍ਹ, 24-25 ਸਾਲ ਤੋਂ ਸ਼ਾਦੀशुਦਾ ਹੈ ਤੇ ਇਹਦੀ ਰਾਤ ਕੋਈ ਮੌਤ ਹੋਈ ਹੈ ਜੀ। ਘਰ ਵਾਲੇ ਤਾਂ ਖਦਸ਼ਾ ਜਤਾ ਰਹੇ ਆ ਵੀ ਸਾਡੀ ਕੁੜੀ ਦੀ ਕੁੱਟਮਾਰ ਕੀ ਕਰਕੇ ਮੌਤ ਹੋਈ ਹੈ, ਪਰ ਇਹਦੀ ਪੜਤਾਲ ਜਾਰੀ ਹੈ ਜੀ। ਪੜਤਾਲ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਕੋਈ ਸ਼ੁਰੂ ਦੀ ਜਾਂਚ, ਕੋਈ ਨਿਸ਼ਾਨ ਨਿਸ਼ੂਨ ਬੋਡੀ ਤੇ ਪਾਏ ਗਏ, ਕੀ ਲੱਗ ਰਿਹਾ ਤੁਹਾਨੂੰ?
ਨਹੀਂ, ਉਹ ਨਾ ਮੂੰਹ ਤੇ ਬਲੱਡ ਹੈ ਜੀ, ਉਹ ਤੇ ਉਹ ਕਹਿੰਦੇ ਵੀ ਰਾਤ ਨੂੰ ਉਲਟੀ ਆਈ ਹੈ ਬਲੱਡ ਦੀ, ਜਿਹੜੇ ਉਹ ਘਰ ਵਾਲੇ ਆ ਤਾਂ ਇਹ ਗੱਲ ਕਹਿ ਰਹੇ ਆ। ਬਾਕੀ ਇਹਦੀ ਪੋਸਟਮਾਰਟਮ ਤੋਂ ਪਤਾ ਲੱਗ ਜੂ ਤੇ ਬਾਕੀ ਪੜਤਾਲ ਹਲੇ ਚੱਲੀ ਜਾ ਰਹੀ ਹੈ ਜੀ।